ਸਤਿ ਸ੍ਰੀ ਅਕਾਲ। Sahitak sath ਚੈਨਲ ਤੇ ਆਪ ਜੀ ਦਾ ਸਵਾਗਤ। ਮੈਂ ਹਾਂ ਹਰਮੀਤ ਕੌਰ। ਪਿਆਰੇ ਵਿਦਿਆਰਥੀਓ, ਅੱਜ ਦੀ ਕਲਾਸ ਦੇ ਵਿੱਚ ਅਸੀਂ ਅਗਰਾ ਦੇ ਜੀਵਨ ਅਤੇ ਰਚਨਾ ਪ੍ਰਕਿਰਿਆ ਬਾਰੇ ਚਰਚਾ ਕਰਨ ਦੇ ਲਈ ਹਾਜ਼ਰ ਹੋਏ ਹਾਂ। ਅਗਰਾ ਕੌਣ ਸੀ, ਇਹਨਾਂ ਦੁਆਰਾ ਕਿਹੜੀਆਂ ਰਚਨਾਵਾਂ ਦੀ ਸਿਰਜਣਾ ਕੀਤੀ ਗਈ ਔਰ ਕਿਸ ਕਾਵਿ ਧਾਰਾ ਦੇ ਨਾਲ ਸੰਬੰਧਿਤ ਸਨ, ਇਹਨਾਂ ਬਾਰੇ ਵਿਸਤਾਰ ਦੇ ਵਿੱਚ ਜਾਣਨ ਦੇ ਲਈ ਆਓ ਜੁੜਦੇ ਹਾਂ ਅੱਜ ਦੀ ਕਲਾਸ ਦੇ ਨਾਲ। ਭੂਮਿਕਾ ਰੂਪ ਦੇ ਵਿੱਚ ਕਹਿ ਸਕਦੇ ਹਾਂ ਕਿ ਪੰਜਾਬੀ ਬੀਰ ਰਸੀ ਸਾਹਿਤ ਦੇ ਵਿੱਚ ਅਗਰਾ ਦਾ ਮਹੱਤਵਪੂਰਨ ਸਥਾਨ ਹੈ। ਕਿਸ ਸਾਹਿਤ ਦੇ ਵਿੱਚ? ਬੀਰ ਰਸੀ ਸਾਹਿਤ ਦੇ ਵਿੱਚ, ਜਿਸ ਨੂੰ ਅਸੀਂ ਵੀਰ ਸਾਹਿਤ ਵੀ ਕਹਿੰਦੇ ਹਾਂ ਜਾਂ ਫਿਰ ਵਾਰ ਸਾਹਿਤ ਦੇ ਨਾਂ ਨਾਲ ਵੀ ਇਸ ਨੂੰ ਜਾਣਿਆ ਜਾਂਦਾ ਹੈ। ਭਾਵ ਗੱਲ ਬੀਰ ਰਸੀ ਸਾਹਿਤ ਦੀ ਹੋਵੇ, ਵੀਰ ਰਸੀ ਸਾਹਿਤ ਦੀ ਹੋਵੇ ਜਾਂ ਫਿਰ ਵਾਰ ਸਾਹਿਤ ਦੀ, ਇਹ ਤਿੰਨੋਂ ਇੱਕੋ ਹੀ ਕਾਵਿ ਧਾਰਾ ਨੂੰ ਪ੍ਰਗਟਾਉਂਦੇ ਹਨ। ਅਗਰਾ ਜੋ ਹੈ ਇਹ ਮੱਧਕਾਲੀ ਬੀਰ ਰਸੀ ਕਾਵਿ ਧਾਰਾ ਦਾ ਪ੍ਰਮੁੱਖ ਕਵੀ ਹੈ, ਯਾਨੀ ਕਿ ਜੋ ਮੱਧਕਾਲ ਦੇ ਵਿੱਚ ਵਾਰਾਂ ਲਿਖੀਆਂ ਗਈਆਂ ਉਹਨਾਂ ਦੇ ਵਿੱਚ ਅਗਰਾ ਦਾ ਨਿਵੇਕਲਾ ਸਥਾਨ ਹੈ। ਅਗਰਾ ਨੇ ਹਕੀਕਤ ਰਾਏ ਦੀ ਵਾਰ ਲਿਖ ਕੇ ਪੰਜਾਬੀ ਵਾਰ ਕਾਵਿ ਦੇ ਘੇਰੇ ਨੂੰ ਵਿਕਸਿਤ ਕੀਤਾ। ਹਕੀਕਤ ਰਾਏ ਦੀ ਸ਼ਹਾਦਤ ਤੋਂ ਬਾਅਦ ਸਭ ਤੋਂ ਪੁਰਾਣਾ ਜੇ ਕੋਈ ਹਾਲ ਉਸ ਦੀ ਸ਼ਹਾਦਤ ਬਾਰੇ ਲਿਖਿਆ ਮਿਲਦਾ ਹੈ ਜਾਂ ਕੋਈ ਪ੍ਰਮਾਣਿਕ ਰਚਨਾ ਮਿਲਦੀ ਹੈ ਤਾਂ ਉਹ ਅਗਰਾ ਦੁਆਰਾ ਸਿਰਜਿਤ ਹਕੀਕਤ ਰਾਏ ਦੀ ਵਾਰ ਹੈ। ਇਹਨਾਂ ਦੇ ਜੀਵਨ ਬਾਰੇ ਜੇਕਰ ਚਰਚਾ ਕਰਨੀ ਹੋਵੇ ਤਾਂ ਅਗਰਾ ਦਾ ਜਨਮ ਕਦੋਂ ਹੋਇਆ, ਕਿਸ ਸਥਾਨ 'ਤੇ ਹੋਇਆ, ਇਹਨਾਂ ਦੇ ਮਾਤਾ ਪਿਤਾ ਕੌਣ ਸਨ ਜਾਂ ਇਹਨਾਂ ਦੀ ਮੌਤ ਕਦੋਂ ਹੋਈ, ਇਸ ਬਾਰੇ ਨਿਸ਼ਚਿਤ ਤੌਰ 'ਤੇ ਕੁਝ ਵੀ ਨਹੀਂ ਕਿਹਾ ਜਾ ਸਕਦਾ, ਕਿਉਂਕਿ ਕੋਈ ਵੀ ਹਵਾਲਾ ਇਹਨਾਂ ਦੇ ਜੀਵਨ ਬਾਰੇ ਸਾਨੂੰ ਉਪਲਬਧ ਨਹੀਂ ਹੁੰਦਾ। ਮੌਲਾ ਬਖਸ਼ ਕੁਸ਼ਤਾ ਲਿਖਦੇ ਹਨ ਕਿ ਅਗਰਾ ਲਾਹੌਰ ਦਾ ਨਿਵਾਸੀ ਸੀ ਅਤੇ ਉਸਨੇ ਸਤਾਰਾਂ ਸੌ ਇਕਾਨਵੇਂ ਬਿਕਰਮੀ ਅਤੇ ਜਿਸ ਨੂੰ ਅਸੀਂ ਸਤਾਰਾਂ ਸੌ ਇਕੱਤੀ ਈਸਵੀ ਕਹਿ ਸਕਦੇ ਹਾਂ, ਇਹ ਬਿਕਰਮੀ ਅਤੇ ਈਸਵੀ ਦੇ ਵਿੱਚ ਸੱਠ ਵਰਿਆਂ ਦਾ, ਸੱਠ ਸਾਲਾਂ ਦਾ ਅੰਤਰ ਹੁੰਦਾ ਹੈ। ਸੋ ਜੇਕਰ ਅਸੀਂ ਬਿਕਰਮੀ ਲਿਖਣਾ ਹੋਵੇ ਤਾਂ ਸਤਾਰਾਂ ਸੌ ਇਕਾਨਵੇਂ, ਈਸਵੀ ਲਿਖਣਾ ਹੋਵੇ ਤਾਂ ਸਤਾਰਾਂ ਸੌ ਇਕੱਤੀ ਵਿੱਚ ਵਾਪਰੀ ਘਟਨਾ, ਜੋ ਕਿ ਉਸ ਸਮੇਂ ਘਟਨਾ ਵਾਪਰੀ ਸੀ ਕਿਹੜੀ, ਹਕੀਕਤ ਰਾਏ ਦੀ ਸ਼ਹਾਦਤ ਦੇ ਨਾਲ ਸੰਬੰਧਿਤ, ਉਸ ਘਟਨਾ ਤੋਂ ਛਪੰਜਾ ਸਾਲ ਬਾਅਦ ਹਕੀਕਤ ਰਾਏ ਦੀ ਵਾਰ ਦੇ ਰੂਪ ਦੇ ਵਿੱਚ ਅਗਰਾ ਨੇ ਉਸ ਦੇ ਜੀਵਨ ਬਿਰਤਾਂਤ ਨੂੰ ਪੇਸ਼ ਕੀਤਾ। ਕੁਝ ਪੁਸਤਕਾਂ ਦੇ ਵਿੱਚ ਅਠਾਰਾਂ ਸੌ ਜੋ ਹੈ ਸਤਵੰਜਾ ਵੀ ਲਿਖਿਆ ਹੋਇਆ ਹੈ, ਕੁਝ ਪੁਸਤਕਾਂ ਦੇ ਵਿੱਚ ਸਤਾਰਾਂ ਸੌ ਸਤਾਸੀ ਵੀ ਲਿਖਿਆ ਹੋਇਆ ਹੈ। ਅਤੇ ਇੱਥੇ ਵਿਦਿਆਰਥੀਆਂ ਨੂੰ ਕਨਫਿਊਜ਼ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਜੇਕਰ ਅਸੀਂ ਸਤਾਰਾਂ ਸੌ ਇਕਾਨਵੇਂ ਦੇ ਵਿੱਚ ਛਪੰਜਾ ਜੋੜਾਂਗੇ ਤੇ ਅਠਾਰਾਂ ਸੌ ਸਤਵੰਜਾ ਬਣ ਜਾਂਦਾ ਹੈ, ਅਤੇ ਜੇਕਰ ਅਸੀਂ ਸਤਾਰਾਂ ਸੌ ਇਕੱਤੀ ਦੇ ਵਿੱਚ ਛਪੰਜਾ ਸਾਲ ਜੋੜਦੇ ਹਾਂ ਤਾਂ ਇਹ ਸਤਾਰਾਂ ਸੌ ਜੋ ਹੈ ਸਤਾਸੀ ਅਠਾਸੀ ਦਾ ਸਮਾਂ ਬਣਦਾ ਹੈ।
ਜੋ ਬਿਲਕੁਲ ਪ੍ਰਮਾਣਿਕ ਸੂਤਰ ਹੈ ਜਾਂ ਹਵਾਲਾ ਹੈ, ਉਹ ਸਾਨੂੰ ਜੋ ਅਗਰਾ ਦੁਆਰਾ ਸਿਰਜਿਤ ਹਕੀਕਤ ਰਾਏ ਦੀ ਵਾਰ ਤੋਂ ਹੀ ਮਿਲਦਾ ਹੈ ਕਿ ਸੰਮਤ ਸਤਰਾਂ ਸੌ ਇਕਾਨਵੇਂ ਸਾਹਿਬ ਵਿੱਚ ਵਰਤਾਈ, ਯਾਨੀ ਕਿ ਸੰਮਤ ਸਤਾਰਾਂ ਸੌ ਇਕਾਨਵੇਂ ਦੇ ਵਿੱਚ ਜੋ ਹੈ ਇਹ ਘਟਨਾ ਵਾਪਰੀ ਸੀ। ਹਕੀਕਤ ਰਾਏ ਦੀ ਵਾਰ ਦੇ ਵਿੱਚ ਇਹ ਹਵਾਲਾ ਸਾਨੂੰ ਮਿਲਦਾ ਹੈ। ਸੋ ਸਤਾ ਸਤਰਾਂ ਸੌ ਇਕਾਨਵੇਂ ਅਤੇ ਸਤਾਰਾਂ ਸੌ ਇਕਾਨਵੇਂ ਇਹ ਬਿਲਕੁਲ ਜੋ ਹੈ ਸਟੀਕ ਵਰ੍ਹਾ ਹੈ। ਹਕੀਕਤ ਰਾਏ ਦੀ ਸਮਾਧ ਵੀ ਲਾਹੌਰ ਦੇ ਵਿੱਚ ਬਣੀ ਦੱਸੀ ਜਾਂਦੀ ਹੈ। ਕਿਸ ਅਨੁਸਾਰ? ਮੌਲਾ ਬਖਸ਼ ਕੁਸ਼ਲਾ ਕੁਸ਼ਤਾ ਅਨੁਸਾਰ। ਇਸ ਕਵੀ ਦਾ ਜੋ ਹੈ ਨਾਮ ਅਗਰਾ ਵੀ ਕਿਹਾ ਜਾਂਦਾ ਹੈ, ਅਗਰਦਾਸ ਵੀ ਇਹਨਾਂ ਨੂੰ ਕਿਹਾ ਜਾਂਦਾ ਹੈ, ਅਗਰ ਸਿੰਘ ਵੀ ਇਹਨਾਂ ਨੂੰ ਹੀ ਕਿਹਾ ਜਾਂਦਾ ਹੈ ਅਤੇ ਇਸ ਦੇ ਨਾਲ ਨਾਲ ਅਗਰਾ ਸੇਠੀ ਵੀ ਇਹਨਾਂ ਦਾ ਜੋ ਨਾਮ ਸੀ। ਇਸ ਬਾਰੇ ਵੀ ਉਹਨਾਂ ਦੀ ਰਚਨਾ ਦੇ ਵਿੱਚ ਹੀ ਹਵਾਲਾ ਮਿਲਦਾ ਹੈ ਕਿ ਇੱਕ ਅਗਰਾ ਸੇਠੀ ਆਜ਼ਿਜ਼ ਪਰ ਧਰਮ ਚਰਨ ਚਿੱਤ ਲਾਵੇ। ਇਹ ਵਾਰ ਦੇ ਅੰਤ ਦੇ ਵਿੱਚ ਹਵਾਲਾ ਉਸ ਦੇ ਨਾਮ ਸੰਬੰਧੀ, ਜਿਸ ਤਰ੍ਹਾਂ ਜੋ ਹੈ ਗਜ਼ਲ ਦੇ ਵਿੱਚ ਅਖੀਰ ਦੇ ਵਿੱਚ ਸ਼ਾਇਰ ਆਪਣਾ ਨਾਮ ਲਿਖ ਦਿੰਦਾ ਸੀ, ਠੀਕ ਇਸੇ ਤਰ੍ਹਾਂ ਅਗਰਾ ਦੀ ਵਾਰ ਦੇ ਵਿੱਚ ਇਸ ਦਾ ਹਵਾਲਾ ਮਿਲਦਾ ਹੈ ਸਾਨੂੰ। ਇਸ ਤੋਂ ਬਾਅਦ ਜੋ ਮੁੱਖ ਘਟਨਾ ਹੈ ਇਸ ਵਾਰ ਦੀ, ਉਹ ਕੀ ਹੈ, ਇਸ ਦੇ ਬਾਰੇ ਵੀ ਜਾਣਨਾ ਵਿਦਿਆਰਥੀਆਂ ਦੇ ਲਈ ਬੇਹੱਦ ਜ਼ਰੂਰੀ ਹੈ ਕਿ ਮੁਗਲ ਬਾਦਸ਼ਾਹ ਸ਼ਾਹਜਹਾਨ ਦੇ ਸਮੇਂ ਇੱਕ ਬਹੁਤ ਵੱਡਾ ਸਾਕਾ ਵਾਪਰਿਆ ਸੀ। ਸਾਕਾ ਤੋਂ ਭਾਵ ਹੈ ਬਹੁਤ ਵੱਡੀ ਘਟਨਾ ਵਾਪਰੀ ਸੀ। ਜੋ ਇਹ ਸਾਕਾ ਸੀ, ਇਹ ਧਰਮ ਨਾਲ ਸੰਬੰਧਿਤ ਸੀ। ਇਸ ਸਾਕੇ ਨੇ ਸਮੁੱਚੇ ਜੋ ਉਸ ਸਮੇਂ ਦਾ ਜਗਤ ਸੀ, ਸਮਾਜ ਸੀ, ਉਸ ਨੂੰ ਹਿਲਾ ਕੇ ਰੱਖ ਦਿੱਤਾ, ਕਿਉਂਕਿ ਅਸਲ ਦੇ ਵਿੱਚ ਇਹ ਸਾਕਾ ਜੋ ਵੀਰ ਹਕੀਕਤ ਰਾਏ ਸੀ, ਜਿਸ ਨੂੰ ਧਰਮੀ ਹਕੀਕਤ ਰਾਏ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਕਿਉਂਕਿ ਉਹ ਆਪਣੇ ਧਰਮ ਦੇ ਉੱਤੇ ਅੜਿੱਗ ਰਿਹਾ ਸੀ। ਇਹ ਬਚਪਨ ਦੇ ਵਿੱਚ ਜਦੋਂ ਪੜ੍ਹਨ ਵਾਸਤੇ ਮਦਰਸੇ ਜਾਂਦਾ ਹੈ, ਕਿਉਂਕਿ ਉਸ ਸਮੇਂ ਜਿਹੜੀਆਂ ਪੜ੍ਹਾਈਆਂ ਹੁੰਦੀਆਂ ਸਨ ਉਹ ਮਸਜਿਦਾਂ ਦੇ ਨਾਲ ਜੋ ਬਣੇ ਹੋਏ ਮਦਰਸੇ ਸਨ ਉਹਨਾਂ ਵਿੱਚ ਹੀ ਹੁੰਦੀਆਂ ਸਨ। ਇਹੀ ਇੱਕੋ ਇੱਕ ਜੋ ਸੀ ਪੜ੍ਹਾਈ ਦਾ ਸਾਧਨ ਸਨ। ਸੋ ਇੱਕ ਦਿਨ ਬਾਲ ਹਕੀਕਤ ਰਾਏ ਜਿਹੜਾ ਹੈ ਮੱਥੇ ਦੇ ਉੱਤੇ ਤਿਲਕ ਲਾ ਕੇ ਮਦਰਸੇ ਜਦ ਪਹੁੰਚਦਾ ਹੈ ਅਤੇ ਜੋ ਉਸਦੀ ਕਲਾਸ ਵਾਲੇ ਜਮਾਤੀ ਬੱਚੇ ਹਨ ਉਹ ਉਸਨੂੰ ਪੁੱਛਦੇ ਹਨ ਕਿ ਇਹ ਤੂੰ ਮੱਥੇ 'ਤੇ ਕੀ ਲਾਇਆ ਹੋਇਆ ਹੈ, ਤਾਂ ਬਾਲ ਹਕੀਕਤ ਰਾਏ ਉਹਨਾਂ ਨੂੰ ਦੱਸਦਾ ਹੈ ਕਿ ਅੱਜ ਦੁਰਗਾ ਅਸ਼ਟਮੀ ਦਾ ਦਿਨ ਸੀ, ਇਸ ਕਰਕੇ ਅਸੀਂ ਘਰ ਦੇ ਵਿੱਚ ਪੂਜਾ ਅਰਚਨਾ ਕੀਤੀ ਸੀ ਅਤੇ ਇਹ ਉਸ ਦੌਰਾਨ ਜੋ ਹੈ ਮੱਥੇ ਦੇ ਉੱਤੇ ਤਿਲਕ ਲਗਾਇਆ ਗਿਆ ਹੈ। ਪਰ ਜੋ ਮੁਸਲਮਾਨ ਜਮਾਤੀ ਵਿਦਿਆਰਥੀ ਹੁੰਦੇ ਹਨ, ਬੱਚੇ ਹੁੰਦੇ ਹਨ, ਉਹ ਉਸਨੂੰ ਮਖੌਲ ਕਰਦੇ ਹਨ, ਛੇੜਦੇ ਹਨ। ਹਕੀਕਤ ਰਾਏ ਜਿਹੜਾ ਹੈ ਉਹ ਉਹਨਾਂ ਦੇ ਇਸ ਮਖੌਲ ਨੂੰ, ਜੋ ਕਿ ਦੁਰਗਾ ਦੇਵੀ ਦੇ ਬਾਰੇ ਕੀਤਾ ਜਾਂਦਾ ਹੈ, ਬਰਦਾਸ਼ਤ ਨਾ ਕਰਦਾ ਹੋਇਆ ਉਹਨਾਂ ਨੂੰ ਬੜੇ ਅਦਬ ਦੇ ਨਾਲ ਕਹਿੰਦਾ ਹੈ ਕਿ ਦੁਰਗਾ ਜੋ ਹੈ ਸਾਡੀ ਦੇਵੀ ਹੈ, ਤੁਸੀਂ ਇਸ ਦੇ ਖਿਲਾਫ ਕੁਝ ਨਹੀਂ ਬੋਲ ਸਕਦੇ, ਕਿਉਂਕਿ ਜੇਕਰ ਮੈਂ ਤੁਹਾਡੀ ਬੀਬੀ ਫਾਤਮਾ, ਬੀਬੀ ਫਾਤਮਾ ਜੋ ਹੈ ਉਹ ਇਸਲਾਮ ਦੇ ਕਾ ਵਿੱਚ ਕਾਫੀ ਜੋ ਹੈ ਉੱਚ ਪਾਏ ਦੀ ਹਸਤੀ ਹੈ। ਉਹ ਕਹਿ ਰਿਹਾ ਕਿ ਜੇਕਰ ਮੈਂ ਤੁਹਾਡੀ ਬੀਬੀ ਫਾਤਮਾ ਬਾਰੇ ਅਜਿਹੇ ਸ਼ਬਦ ਬੋਲਾਂ ਤਾਂ ਤੁਹਾਨੂੰ ਚੰਗਾ ਲੱਗੇਗਾ? ਇੰਨੀ ਗੱਲ ਸੁਣ ਕੇ ਉਹ ਜਮਾਤੀ ਮੁੰਡੇ ਜਿਹੜੇ ਹਨ, ਉਹ ਬੜੇ ਗੁੱਸੇ ਵਿੱਚ ਆ ਜਾਂਦੇ ਹਨ ਅਤੇ ਜਾ ਕੇ ਜੋ ਉਹਨਾਂ ਦਾ ਗੁਰੂ ਹੁੰਦਾ ਹੈ, ਜੋ ਮੌਲਵੀ ਹੁੰਦਾ ਹੈ ਜਿਹੜਾ ਪੜ੍ਹਾਉਣ ਵਾਲਾ, ਉਸ ਨੂੰ ਜਾ ਕੇ ਹਕੀਕਤ ਰਾਏ ਦੇ ਬਾਰੇ ਝੂਠੀਆਂ ਸੱਚੀਆਂ ਗੱਲਾਂ ਗੰਢਦੇ ਹਨ ਕਿ ਇਸ ਨੇ ਬੀਬੀ ਫਾਤਮਾ ਨੂੰ ਗਾਲਾਂ ਕੱਢੀਆਂ ਹਨ। ਮੌਲਵੀ ਹਕੀਕਤ ਰਾਏ ਨੂੰ ਬੁਲਾਉਂਦਾ ਹੈ ਅਤੇ ਉਸ ਨੂੰ ਪਿਆਰ ਦੇ ਨਾਲ ਬੜੇ ਕੌਨਫੀਡੈਂਸ ਦੇ ਵਿੱਚ ਲੈ ਕੇ ਉਸ ਤੋਂ ਪੁੱਛਦਾ ਹੈ ਕਿ ਕੀ ਗੱਲ ਹੋਈ ਹੈ, ਤੂੰ ਕੀ ਕਿਹਾ ਹੈ? ਤਾਂ ਹਕੀਕਤ ਰਾਏ ਉੱਥੇ ਦੱਸਦਾ ਹੈ ਕਿ ਮੈਂ ਇਹਨਾਂ ਨੂੰ ਪਹਿਲਾਂ ਕੁਛ ਨਹੀਂ ਕਿਹਾ, ਇਹਨਾਂ ਨੇ ਦੁਰਗਾ ਦੇਵੀ ਦੇ ਬਾਰੇ ਗਲਤ ਸ਼ਬਦ ਬੋਲੇ ਹਨ ਅਤੇ ਮੈਂ ਤਾਂ ਬਰਾਬਰ ਉਸ ਨੂੰ ਇਹਨਾਂ ਨੂੰ ਇਹ ਸ਼ਬਦ ਕਹੇ ਹਨ ਕਿ ਜੇ ਇਹੀ ਸ਼ਬਦ ਬੀਬੀ ਫਾਤਮਾ ਨੂੰ ਕਹੇ ਜਾਣ ਤਾਂ ਤੁਹਾਨੂੰ ਕਿਵੇਂ ਲੱਗੇਗਾ। ਤਾਂ ਮੌਲਵੀ ਜਿਹੜਾ ਹੈ ਉਹ ਹਕੀਕਤ ਰਾਏ ਨੂੰ ਸ਼ਰ੍ਹਾ ਦਾ ਵਿਰੋਧੀ ਸਮਝ ਕੇ, ਸ਼ਰ੍ਹਾ ਦਾ ਵਿਰੋਧੀ ਤੋਂ ਭਾਵ ਹੈ ਜੋ ਮੁਸਲਿਮ ਜਾਂ ਇਸਲਾਮ ਦੇ ਕਾਇਦੇ ਕਾਨੂੰਨ ਹਨ, ਜੋ ਇੱਕ ਤਰ੍ਹਾਂ ਦੇ ਨਾਲ ਜੋ ਉਹਨਾਂ ਦੇ ਨਿਯਮ ਮਿੱਥੇ ਗਏ ਹਨ ਕਿ ਕੀ ਉਹਨਾਂ ਨੂੰ ਕਰਨਾ ਚਾਹੀਦਾ ਹੈ, ਕੀ ਨਹੀਂ ਕਰਨਾ ਚਾਹੀਦਾ, ਯਾਨੀ ਕਿ ਉਸ ਸ਼ਰ੍ਹਾ ਦਾ ਵਿਰੋਧ ਕਰ ਰਿਹਾ ਹੈ। ਇਸ ਲਈ ਉਸ ਦੇ ਖਿਲਾਫ ਕੋਤਵਾਲੀ ਦੇ ਵਿੱਚ ਜਾ ਕੇ, ਭਾਵ ਥਾਣੇ ਦੇ ਵਿੱਚ ਜਾ ਕੇ ਸ਼ਿਕਾਇਤ ਵੀ ਦਰਜ ਕਰਵਾ ਦਿੰਦਾ ਹੈ ਅਤੇ ਨਾਲ ਹਕੀਕਤ ਰਾਏ ਨੂੰ ਜੋ ਹੈ ਚਪੇੜਾਂ ਵੀ ਮਾਰੀਆਂ ਜਾਂਦੀਆਂ ਹਨ, ਭਾਵ ਸਜ਼ਾ ਕਲਾਸ 'ਚ ਵੀ ਦਿੱਤੀ ਜਾਂਦੀ ਹੈ। ਸੋ ਉਸ ਸ਼ਿਕਾਇਤ ਦੇ ਆਧਾਰ 'ਤੇ ਹਕੀਕਤ ਰਾਏ ਨੂੰ ਫਾਂਸੀ ਦੀ ਸਜ਼ਾ ਹੁੰਦੀ ਹੈ। ਜਦੋਂ ਉਸ ਨੂੰ ਫਾਂਸੀ 'ਤੇ ਲਟਕਾ ਦਿੱਤਾ ਜਾਂਦਾ ਹੈ ਤਾਂ ਉਸ ਸਮੇਂ ਦੇ ਸਮਾਜ ਦੇ ਵਿੱਚ ਇਹ ਘਟਨਾ ਜਿਹੜੀ ਹੈ ਜੰਗਲ ਦੀ ਅੱਗ ਵਾਂਗ ਫੈਲ ਜਾਂਦੀ ਹੈ ਅਤੇ ਇਸ ਘਟਨਾ ਨੂੰ ਆਧਾਰ ਬਣਾ ਕੇ ਹੀ ਅਗਰਾ ਨੇ, ਜੋ ਕਿ ਉਸਨੇ ਬਚਪਨ ਦੇ ਵਿੱਚ ਸੁਣੀ ਹੋਈ ਜੋ ਘਟਨਾ ਸੀ, ਜਿਸ ਦੇ ਜਿਸ ਘਟਨਾ ਨੇ ਉਸਦੇ ਦਿਲ ਦੇ ਉੱਤੇ ਬਹੁਤ ਡੂੰਘਾ ਅਸਰ ਪਾਇਆ ਸੀ, ਪੰਜਾਹ ਸਾਲ ਬਾਅਦ ਜਾ ਕੇ ਉਸ ਘਟਨਾ ਨੂੰ ਜੋ ਹੈ ਇੱਕ ਵਾਰ ਦੇ ਰੂਪ ਦੇ ਵਿੱਚ ਬਿਆਨ ਕਰਦਾ ਹੈ, ਜਿਸ ਦੇ ਵਿੱਚ ਸ਼ਹੀ ਜੋ ਹਕੀਕਤ ਰਾਏ ਹੈ ਉਸਦੀ ਸ਼ਹਾਦਤ ਦੇ ਨਾਲ ਨਾਲ ਉਸਦੀ ਬਹਾਦਰੀ ਦਾ ਵੀ ਗੁਣਗਾਨ ਕੀਤਾ ਜਾਂਦਾ ਹੈ। ਸੋ ਇਹ ਮੁੱਖ ਜੋ ਹੈ ਇਹ ਕਹਾਣੀ ਹੈ ਜਾਂ ਮੁੱਖ ਕਥਾ ਹੈ ਇਸ ਵਾਰ ਦੇ ਨਾਲ ਸੰਬੰਧਿਤ। ਇਸ ਤੋਂ ਬਾਅਦ ਆ ਜਾਂਦਾ ਹੈ ਕਿ ਇਸ ਵਾਰ ਦਾ ਵਿਸ਼ਾ ਕੀ ਹੈ। ਇਤਿਹਾਸਕ ਪੱਖ ਤੋਂ ਜੇਕਰ ਦੇਖਿਆ ਜਾਵੇ ਤੇ ਅਗਰਾ ਦੁਆਰਾ ਲਿਖੀ ਗਈ ਹਕੀਕਤ ਰਾਏ ਦੀ ਵਾਰ ਨੂੰ ਇਤਿਹਾਸਕਾਰ ਇੱਕ ਪ੍ਰਸਿੱਧ ਪ੍ਰਾਚੀਨ ਇਤਿਹਾਸਕ ਰਚਨਾ ਮੰਨਦੇ ਹਨ। ਇਤਿਹਾਸਕ ਰਚਨਾ ਕਿਉਂਕਿ ਇਸ ਦਾ ਸਮਾਂ ਜਿਹੜਾ ਹੈ ਉਹ ਸਤਾਰਾਂ ਸੌ ਇਕਾਨਵੇਂ ਦਾ ਨਿਸ਼ਚਿਤ ਹੈ। ਜਦੋਂ ਸਮਾਂ ਅਤੇ ਸਥਾਨ ਨਿਸ਼ਚਿਤ ਹੋਵੇ ਤਾਂ ਉਹ ਇਤਿਹਾਸਕ ਘਟਨਾ ਬਣ ਜਾਂਦੀ ਹੈ। ਸੋ ਹਕੀਕਤ ਰਾਏ ਦੀ ਸ਼ਹਾਦਤ ਦੇ ਨਾਲ ਨਾਲ ਉਸ ਸਮੇਂ ਦੇ ਸਮਾਜਿਕ ਰਾਜਨੀਤਿਕ ਹਾਲਾਤਾਂ ਨੂੰ ਵੀ ਬਾਖੂਬੀ ਚਿੱਤਰਿਆ ਗਿਆ ਹੈ ਇਸ ਵਾਰ ਦੇ ਵਿੱਚ। ਧਰਮ ਦੀ ਖਾਤਰ ਸ਼ਹੀਦੀ ਪ੍ਰਾਪਤ ਕਰਨ ਵਾਲੇ ਬਾਲਕ ਹਕੀਕਤ ਰਾਏ ਦੀ ਸ਼ਹਾਦਤ ਦਾ ਹਾਲ ਦਰਸਾਉਣ ਵਾਲੀ ਇਹ ਇੱਕੋ ਇੱਕ ਬੀਰ ਰਸੀ ਰਚਨਾ ਜੋ ਹੈ ਮਿਲਦੀ ਹੈ, ਜੋ ਕਿ ਅਗਰਾ ਦੀ ਲਿਖੀ ਹੋਈ ਹੈ।
ਦੂਸਰਾ, ਸਮਾਜਿਕਤਾ ਇਸ ਦਾ ਵਿਸ਼ਾ ਬਣਿਆ ਹੈ, ਕਿਉਂਕਿ ਹਕੀਕਤ ਰਾਏ ਦੀ ਵਾਰ ਵਿੱਚ ਅਗਰਾ ਨੇ ਉਸ ਸਮੇਂ ਦੇ ਸਮਾਜ ਦੀ ਸੋਚ ਅਤੇ ਸਥਿਤੀ ਨੂੰ ਵੀ ਬਿਆਨ ਕੀਤਾ ਹੈ ਕਿ ਕਿਸ ਤਰ੍ਹਾਂ ਸਮੇਂ ਦਾ ਸਮਾਜ ਜੋ ਸੀ ਉਹ ਜਾਤਾਂ ਧਰਮਾਂ ਦੇ ਵਿੱਚ ਵੰਡਿਆ ਹੋਇਆ ਸੀ ਅਤੇ ਲੋਕ ਜਿਹੜੇ ਸਨ ਸੌੜੀ ਸੋਚ ਦੇ ਮਾਲਕ ਸਨ ਅਤੇ ਇੱਕ ਦੂਜੇ ਦੇ ਨਾਲ ਬੜੀ ਬੇਰੁਖੀ ਦੇ ਨਾਲ ਪੇਸ਼ ਆਉਂਦੇ ਸਨ ਅਤੇ ਧਾਰਮਿਕ ਕੱਟੜਵਾਦ ਵੀ ਬਹੁਤ ਜ਼ੋਰਾਂ 'ਤੇ ਸੀ। ਇਸ ਵਾਰ ਤੋਂ ਪਤਾ ਚੱਲਦਾ ਹੈ ਕਿ ਲੋਕ ਧਾਰਮਿਕ ਤੌਰ 'ਤੇ ਬੜੀ ਕੱਟੜਵਾਦੀ ਬਿਰਤੀ ਦੇ ਸਨ। ਇੱਥੋਂ ਤੱਕ ਕਿ ਮਦਰਸਿਆਂ ਵਿੱਚ ਪੜ੍ਹਦੇ ਛੋਟੇ ਛੋਟੇ ਬੱਚੇ ਵੀ ਦੂਜੇ ਧਰਮ ਦੇ ਬੱਚਿਆਂ ਦੇ ਨਾਲ ਧਰਮ ਦੇ ਆਧਾਰ 'ਤੇ ਲੜਾਈ ਝਗੜਾ ਕਰਨ ਤੋਂ ਗੁਰੇਜ਼ ਨਹੀਂ ਸਨ ਕਰਦੇ। ਉਹ ਅਹੁਦੇ 'ਤੇ ਬਿਰਾਜਮਾਨ ਜ਼ਿੰਮੇਦਾਰ ਲੋਕ ਜਿਹੜੇ ਸਨ, ਜਿਵੇਂ ਮੁੱਲਾ ਸੀ, ਕਾਜੀ ਸੀ ਜਾਂ ਮੌਲਵੀ ਸੀ, ਉਹ ਵੀ ਗੈਰ ਧਰਮੀਆਂ ਦੇ ਨਾਲ ਬਦਸਲੂਕੀ ਕਰਦੇ ਸਨ, ਬੜੀ ਸਖਤੀ ਦੇ ਨਾਲ ਪੇਸ਼ ਆਉਂਦੇ ਸਨ। ਇਸ ਦੇ ਨਾਲ ਨਾਲ ਵਾਤਸਲ ਪਿਆਰ ਜੋ ਹੈ ਉਸ ਦਾ ਵੀ ਨੂੰ ਵੀ ਵਿਸ਼ਾ ਬਣਾਇਆ ਗਿਆ ਹੈ ਕਿ ਮਾਤਾ ਕੌਰਾਂ ਜੋ ਸੀ, ਹਕੀਕਤ ਰਾਏ ਦੀ ਮਾਤਾ ਦਾ ਨਾਮ ਸੀ ਮਾਤਾ ਕੌਰਾਂ, ਆਪਣੇ ਪੁੱਤਰ ਹਕੀਕਤ ਰਾਏ ਨੂੰ ਕੀਤੀ ਗਈ ਵੇਦਨਾ ਭਰਪੂਰ ਜੋ ਬੇਨਤੀ ਹੈ ਜਾਂ ਅਪੀਲ ਹੈ, ਕਦੋਂ ਕਰਦੀ ਹੈ? ਜਦੋਂ ਹਕੀਕਤ ਰਾਏ ਨੂੰ ਕੈਦਖਾਨੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ, ਤਾਂ ਉਸ ਵੇਲੇ ਕਾਜੀ ਦੁਆਰਾ ਹਕੀਕਤ ਰਾਏ ਨੂੰ ਧਰਮ ਬਦਲਣ ਦੇ ਲਈ ਮਜਬੂਰ ਕੀਤਾ ਜਾਂਦਾ ਹੈ। ਜਦੋਂ ਉਹ ਕਹਿਣਾ ਨਹੀਂ ਮੰਨਦਾ ਤੇ ਉਸਦੀ ਮਾਤਾ ਕੌਰਾਂ ਨੂੰ ਬੁਲਾ ਕੇ ਕਿਹਾ ਜਾਂਦਾ ਹੈ ਕਿ ਇਸ ਬੱਚੇ ਨੂੰ ਸਮਝਾ ਲੈ ਕਿ ਉਹ ਧਰਮ ਬਦਲ ਲਵੇ, ਜੇਕਰ ਅਜਿਹਾ ਨਹੀਂ ਕਰੇਗਾ ਤੇ ਅਸੀਂ ਇਸ ਨੂੰ ਬਹੁਤ ਭਾਰੀ ਸਜ਼ਾ, ਭਾਵ ਸਜ਼ਾਏ ਮੌਤ ਜੋ ਹੈ ਦਿਆਂਗੇ, ਫਿਰ ਤੈਨੂੰ ਪਛਤਾਉਣਾ ਪਵੇਗਾ। ਤਾਂ ਮਾਤਾ ਕੌਰਾਂ ਜੋ ਹੈ ਆਪਣੇ ਪੁੱਤਰ ਹਕੀਕਤ ਰਾਏ ਨੂੰ ਵੇਦਨਾ ਭਰਪੂਰ ਬੇਨਤੀ ਕਰਦੀ ਹੈ ਤੇ ਹਕੀਕਤ ਰਾਏ ਉਸ ਬੇਨਤੀ ਨੂੰ ਪ੍ਰਵਾਨ ਨਹੀਂ ਕਰਦਾ। ਹਕੀਕਤ ਨੂੰ ਮਾਰਨ ਸਮੇਂ ਮਾਤਾ ਕੌਰਾਂ ਦੇ ਜੋ ਬੇਹੱਦ ਦਰਦਨਾਕ ਕੀਰਨਿਆਂ ਦੇ ਵਿੱਚ ਅੰਤਾਂ ਦਾ ਕਰੁਣਾ ਰਸ ਇਸ ਵਾਰ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਹੈ। ਜਿਵੇਂ ਮਾਤਾ ਕੌਰਾਂ ਆ ਜੋ ਮਾਰੀ, ਹਾ ਜੋ ਮਾਰੀ, ਜਿਵੇਂ ਹਾ ਦਾ ਨਾਅਰਾ, ਛੁੱਟੇ ਨੀਰ ਪਰਨਾਲੇ, ਨਾ ਰਸ ਰਹਿਸੀ ਖਾਨ ਬਹਾਦਰ ਵੇ ਨਾ ਰਹਿਸਨ ਅਦਾਲਤ ਵਾਲੇ, ਕਾਜ਼ੀ ਮੁੱਲਾਂ ਦੋਜ਼ਖ ਪਉਸਨ ਆਤਸ਼ ਪਿੰਡਾ ਸਾੜੇ ਜਾਲੇ, ਵੇ ਕੁਛ ਨਹੀਂ ਦੋਸ਼ ਹਕੀਕਤ ਨੂੰ ਮਰ ਜਾਸਨ ਮਾਰਨ ਵਾਲੇ। ਭਾਵ ਇੱਕ ਤਰ੍ਹਾਂ ਦੇ ਨਾਲ ਬਦਦੁਆ ਦੇ ਰਹੀ ਹੈ ਉਹਨਾਂ ਨੂੰ ਜਿਹੜੇ ਅਦਾਲਤ ਕਰਨ ਵਾਲੇ, ਭਾਵ ਜਿਹੜੇ ਅਨਿਆਂ ਕਰਨ ਵਾਲੇ ਹਨ, ਜੋ ਉਸ ਨੂੰ ਸਜ਼ਾਏ ਮੌਤ ਦੇਣ ਵਾਲੇ ਸਨ, ਉਹਨਾਂ ਲਈ ਬਦਦੁਆਵਾਂ ਹਨ ਕਿ ਇਹਨਾਂ ਇਹਨੇ ਤਾਂ ਅਮਰ ਹੋ ਜਾਣਾ ਹੈ, ਅਸਲ ਦੇ ਵਿੱਚ ਇਹਨੂੰ ਮਾਰਨ ਵਾਲੇ ਹੀ ਆਪਣੀ ਮੌਤ ਮਰ ਜਾਣਗੇ। ਫਿਰ ਵਿਛੋੜੇ ਦੇ ਦਰਦ ਨੂੰ ਬਿਆਨਿਆ ਗਿਆ ਹੈ ਹਕੀਕਤ ਰਾਏ ਦੀ ਵਾਰ ਦੇ ਵਿੱਚ ਕਿ ਹਕੀਕਤ ਰਾਏ ਦੇ ਵਿਛੋੜੇ ਦੇ ਵਿੱਚ ਬਹਿਬਲ ਉਸਦੀ ਪਤਨੀ ਜੋ ਸੀ, ਉਸਦੀ ਸਥਿਤੀ ਬੜੀ ਹੀ ਦਰਦਨਾਕ ਸੀ। ਉਸਦੇ ਦਰਦਨਾਕ ਕਰੁਣ ਸਥਿਤੀ ਜਿਹੜੀ ਸੀ ਉਸ ਨੂੰ ਕਲਾਤਮਕ ਰੂਪ ਦੇ ਵਿੱਚ ਇਸ ਵਾਰ ਵਿੱਚ ਚਿੱਤਰਿਆ ਗਿਆ ਹੈ। ਜਿਵੇਂ ਵਿੱਚ ਮਹਿਲਾਂ ਦੇ ਰਾਣੀ ਰੋਂਦੀ ਇਸ ਭਰਤੇ ਦੇ ਹਾਵੇ, ਭਰਤੇ ਯਾਨੀ ਕਿ ਪਤੀ, ਜਿਉਂ ਜਲ ਥੀ ਮਛਲੀ ਵਿਛੜ ਕੇ ਤੜਪ ਤੜਪ ਮਰ ਜਾਵੇ।
ਸੋ ਇਸ ਦੇ ਨਾਲ ਨਾਲ ਨਿਡਰਤਾ ਹਕੀਕਤ ਰਾਏ ਦੀ ਵੀ ਬਿਆਨੀ ਗਈ ਹੈ। ਇਸ ਵਾਰ ਵਿੱਚ ਅਗਰਾ ਨੇ ਹਕੀਕਤ ਰਾਏ ਦੀ ਨਿਡਰਤਾ ਨੂੰ ਬਿਆਨ ਕਰਦਿਆਂ ਹੋਇਆਂ ਉਸ ਨੂੰ ਇੱਕ ਯੋਧੇ ਦੇ ਰੂਪ ਵਿੱਚ ਪੇਸ਼ ਕੀਤਾ ਹੈ। ਉਹ ਆਪਣੇ ਅਸੂਲਾਂ ਉੱਤੇ ਪਹਿਰਾ ਦਿੰਦੇ ਹੋਏ ਡੋਲਦਾ ਨਹੀਂ ਤੇ ਕਾਜ਼ੀ ਨੂੰ ਨਿਧੜਕ ਹੋ ਕੇ ਜਵਾਬ ਦਿੰਦਾ ਹੈ। ਭਾਵ ਕਾਜ਼ੀ ਦੁਆਰਾ ਜੋ ਉਸ ਨੂੰ ਧਰਮ ਪਰਿਵਰਤਿਤ ਕਰਨ ਦੇ ਲਈ ਤਾਕੀਦ ਕੀਤੀ ਗਈ ਸੀ, ਉਸ ਜੋ ਹੁਕਮ ਦਿੱਤਾ ਗਿਆ ਸੀ, ਉਸ ਹੁਕਮ ਨੂੰ ਪ੍ਰਵਾਨ ਨਹੀਂ ਕਰਦਾ ਤੇ ਆਪਣੇ ਧਰਮ 'ਤੇ ਕਾਇਮ ਰਹਿੰਦਿਆਂ ਹੋਇਆਂ ਆਪਣੇ ਪ੍ਰਾਣਾਂ ਦੀ ਬਾਜੀ ਲਾ ਜਾਂਦਾ ਹੈ। ਭਾਵ ਧਰਮ ਬਦਲੇ ਆਪਣੇ ਪ੍ਰਾਣ ਨਿਛਾਵਰ ਕਰ ਦਿੰਦਾ ਹੈ, ਪਰ ਆਪਣੇ ਅਸੂਲਾਂ ਤੋਂ ਨਹੀਂ ਹਾਰਦਾ। ਵਿਸ਼ਾ ਪੱਖ ਤੋਂ ਬਾਅਦ ਆ ਜਾਂਦਾ ਹੈ ਇਸ ਵਾਰ ਦਾ ਕਲਾ ਪੱਖ। ਸਭ ਤੋਂ ਪਹਿਲਾਂ ਅਸੀਂ ਛੰਦਾਬੰਦੀ ਦਾ ਜ਼ਿਕਰ ਕਰ ਲੈਂਦੇ ਹਾਂ ਕਿ ਇਸ ਵਾਰ ਦੇ ਵਿੱਚ ਅਗਰਾ ਨੇ ਚਾਰ ਤੁਕੇ ਬੰਦਾਂ ਅਤੇ ਦਵਈਆ ਛੰਦ ਦੀ ਵਰਤੋਂ ਕੀਤੀ ਹੈ। ਭਾਵ ਦਵਈਆ ਛੰਦ ਦੇ ਵਿੱਚ ਉਸਨੇ ਚਾਰ ਤੁਕੇ ਬੰਦ ਸਿਰਜੇ ਹਨ। ਬੰਦ ਤੋਂ ਭਾਵ ਹੈ ਪੈਰੇ। ਇਸ ਵਿੱਚ ਕੁੱਲ ਦੋ ਸੌ ਬਾਰਾਂ ਬੰਦ ਹਨ, ਗਲਤੀ ਨਾਲ ਛੰਦ ਲਿਖਿਆ ਗਿਆ ਹੈ, ਜਿਨ੍ਹਾਂ ਰਾਹੀਂ ਹਕੀਕਤ ਰਾਏ ਦੀ ਜੀਵਨ ਅਤੇ ਸ਼ਖਸੀਅਤ ਅਤੇ ਉਸ ਦੇ ਆਲੇ ਦੁਆਲੇ ਨੂੰ ਬਿਆਨ ਕੀਤਾ ਗਿਆ ਹੈ, ਜਿਸ ਸਦਕਾ ਇਹ ਰਚਨਾ ਜੋ ਹੈ ਕਾਫੀ ਲੰਬਾ ਰੂਪ ਅਖਤਿਆਰ ਕਰ ਜਾਂਦੀ ਹੈ। ਕਈ ਵਿਦਵਾਨ ਇਸ ਵਾਰ ਨੂੰ ਦਵਈਆ ਛੰਦ ਦੇ ਆਧਾਰ ਦੇ ਉੱਤੇ ਕਿੱਸਾ ਕਹਿਣ ਦੀ ਵੀ ਗਲਤੀ ਕਰਦੇ ਹਨ, ਜਦਕਿ ਅਜਿਹਾ ਨਹੀਂ ਹੈ, ਕਿਉਂਕਿ ਸਿਰਫ ਛੰਦ ਦੇ ਆਧਾਰ 'ਤੇ ਕਿਸੇ ਰਚਨਾ ਨੂੰ ਅਸੀਂ ਉਸ ਦੀ ਵਿਧਾ ਤੋਂ ਨਹੀਂ ਪਛਾਣ ਸਕਦੇ। ਇਸ ਤੋਂ ਬਾਅਦ ਆ ਜਾਂਦਾ ਹੈ ਰਸਾਤਮਕਤਾ, ਭਾਵ ਰਸਮਈ ਰਚਨਾ ਸੀ। ਹਕੀਕਤ ਰਾਏ ਦੀ ਲਿਖੀ ਹੋਈ ਵਾਰ ਜੋ ਹੈ ਅਗਰਾ ਦੀ, ਇਸ ਦੇ ਵਿੱਚ ਅਗਰਾ ਦੀ ਸ਼ਹਾਦਤ ਨੂੰ ਦਰਸਾਉਣ ਵਾਲੀ ਜੋ ਇਹ ਵੀਰ ਰਸੀ ਰਚਨਾ ਹੈ, ਇਸ ਦੇ ਵਿੱਚ ਪਾਠਕ ਸ਼ੁਰੂ ਤੋਂ ਲੈ ਕੇ ਕਰੁਣਾ ਰਸ ਦੀ ਹਾਲਾਂਕਿ ਇਸ ਦੇ ਵਿੱਚ ਪ੍ਰਧਾਨਤਾ ਹੈ, ਪਰ ਵੀਰ ਰਸ ਵੀ ਨਿਰੰਤਰ ਇਸ ਦੇ ਵਿੱਚ ਮੌਜੂਦ ਹੈ ਤੇ ਕਰੁਣਾ ਰਸ ਦੀ ਪ੍ਰਧਾਨਤਾ ਹੋਣ ਸਦਕਾ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪਾਠਕ ਨਿਰੰਤਰ ਇਸ ਵਾਰ ਦੇ ਨਾਲ, ਵਾਰ ਦੀ ਕਥਾ ਦੇ ਨਾਲ ਜੁੜਿਆ ਰਹਿੰਦਾ ਹੈ। ਕਰੁਣਾ ਰਸ ਦਾ ਜੋ ਇੱਕ ਐਗਜ਼ਾਮਪਲ ਹੈ ਕਿ ਪੁੱਤ ਮਰਿਆ ਪੁੱਤ ਮਰਿਆ ਮਾਂ ਫਿਰੇ ਨਿਮਾਣੀ, ਕੋਈ ਨਾ ਆਖੇ ਅੰਮਾ। ਭਾਸ਼ਾ ਸ਼ੈਲੀ ਦਾ ਜ਼ਿਕਰ ਜ਼ਿਕਰ ਕਰੀਏ ਤੇ ਇਸ ਰਚਨਾ ਦੀ ਭਾਸ਼ਾ ਸ਼ੈਲੀ ਹਿੰਦੀ ਰੰਗਣ ਵਾਲੀ ਹੈ। ਬੋਲੀ ਬੇਹੱਦ ਸਰਲ ਹੈ, ਸਪਸ਼ਟ ਹੈ, ਸਾਫ਼ ਸੁਥਰੀ, ਭਾਵ ਪੂਰਤ ਹੈ, ਭਾਵਾਂ ਦੇ ਅਨੁਕੂਲ ਹੈ। ਸ਼ੈਲੀ ਇਸ ਦੀ ਬੇਹੱਦ ਰੋਚਕ ਹੈ ਤੇ ਖਿੱਚ ਪਾਊ ਹੋਣ ਸਦਕਾ ਪਾਠਕਾਂ ਨੂੰ ਬੇਹੱਦ ਪ੍ਰਭਾਵਿਤ ਕਰਦੀ ਹੈ। ਅਲੰਕਾਰਾਂ ਦੀ ਕਵੀ ਨੇ ਸੁਚੱਜੀ ਵਰਤੋਂ ਕੀਤੀ ਹੈ, ਜਿਸ ਸਦਕਾ ਰਚਨਾ ਨੂੰ ਚਾਰ ਚੰਦ ਲੱਗ ਗਏ ਹਨ। ਤੇ ਨਾਟਕੀ ਅੰਦਾਜ਼ ਦੇ ਵਿੱਚ ਇਸ ਘਟਨਾ ਨੂੰ ਬਿਆਨਿਆ ਗਿਆ ਹੈ। ਅਗਰਾ ਦੁਆਰਾ ਰਚੀ ਇਸ ਵਾਰ ਵਿੱਚ ਨਾਟਕੀ ਰੂਪ ਨਿਖਰ ਕੇ ਸਾਹਮਣੇ ਆਉਂਦਾ ਹੈ, ਕਿਉਂਕਿ ਜਿੰਨੀਆਂ ਵੀ ਘਟਨਾਵਾਂ ਹਨ ਉਹਦੇ ਵਿੱਚ ਵੰਨ ਸੁਵੰਨੇ ਪਾਤਰਾਂ ਦਾ, ਜਿਵੇਂ ਮੁੰਡਿਆਂ ਦੇ ਨਾਲ ਉਸਦਾ ਲੜਨਾ, ਫਿਰ ਮੌ ਮੌਲਵੀ ਦੁਆਰਾ ਉਸਦੇ ਕੋਲੋਂ ਜੋ ਹੈ ਵਾਸਤਵਿਕਤਾ ਜਾਣਨਾ ਅਤੇ ਉਸਨੂੰ ਸਜ਼ਾ ਦੇਣਾ, ਫਿਰ ਉਸਦਾ ਜੋ ਹੈ ਉਸਦੇ ਖਿਲਾਫ ਕੋਤਵਾਲੀ ਦੇ ਵਿੱਚ ਜਾ ਕੇ ਪਰਚਾ ਦਰਜ ਕਰਵਾਉਣਾ, ਭਾਵ ਜਿੰਨੀਆਂ ਵੀ ਘਟਨਾਵਾਂ ਹਨ, ਜਾਂ ਕਾਜੀ ਦਾ ਉਸਨੂੰ ਬੁਲਾ ਕੇ ਧਰਮ ਪਰਿਵਰਤਿਤ ਕਰਨ ਦੇ ਲਈ ਉਸਨੂੰ ਪ੍ਰੈਸ਼ਰਾਈਜ਼ ਕਰਨਾ, ਮਾਤਾ ਕੌਰਾਂ ਨੂੰ ਕਹਿਣਾ, ਇਹ ਸਾਰੀਆਂ ਘਟਨਾਵਾਂ ਜਿਹੜੀਆਂ ਹਨ ਇਹ ਇਸ ਰਚਨਾ ਨੂੰ ਨਾਟਕੀ ਰੰਗਤ ਪ੍ਰਦਾਨ ਕਰਦੀਆਂ ਹਨ। ਇਸ ਰਚਨਾ ਦੀ ਸਮੁੱਚੀ ਵਾਰਤਾ ਜੋ ਹੈ ਬਿਆਨ ਕਰਨ ਦੇ ਲਈ ਉਸਨੂੰ ਕਵੀ ਨੇ ਵਾਰਤਾਲਾਪੀ ਲਾਪੀ ਵਿਧੀ ਜਾਂ ਵਾਰਤਾਲਾਪੀ ਢੰਗ ਅਪਣਾਇਆ ਹੈ, ਕਿਉਂਕਿ ਨਿਰੰਤਰ ਮਾਤਾ ਕੌਰਾਂ ਅਤੇ ਜੋ ਹਕੀਕਤ ਰਾਏ ਹੈ ਉਸਦਾ ਵਾਰਤਾਲਾਪ ਚੱਲ ਰਿਹਾ ਹੈ। ਮਾਂ ਪੁੱਤਰ ਨੂੰ ਸਮਝਾ ਰਹੀ ਹੈ, ਪੁੱਤਰ ਮਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਮੈਂ ਜੋ ਕਰ ਰਿਹਾ ਹਾਂ ਉਹ ਸਹੀ ਕਰ ਰਿਹਾ ਹਾਂ, ਕਿਉਂਕਿ ਮੇਰਾ ਜੋ ਪਹਿਲਾ ਫਰਜ਼ ਹੈ ਆਪਣੇ ਧਰਮ ਦੀ ਰੱਖਿਆ ਕਰਨਾ ਹੈ। ਸੋ ਮਾਂ ਪੁੱਤਰਾਂ ਦੇ ਵਿੱਚ ਨਿਰੰਤਰ ਵਾਰਤਾਲਾਪ ਚੱਲ ਰਿਹਾ ਹੈ, ਕਾਜੀ ਅਤੇ ਕੌਰਾਂ ਦੇ ਵਿੱਚ ਨਿਰੰਤਰ ਵਾਰਤਾਲਾਪ ਚੱਲ ਰਿਹਾ ਹੈ, ਜਿਸ ਸਦਕਾ ਇਹ ਰਚਨਾ ਜਿਹੜੀ ਹੈ ਨਾਟਕੀ ਰੰਗਣ ਵਾਲੀ ਹੋ ਗਈ ਹੈ। ਸੋ ਸਮੁੱਚੇ ਰੂਪ ਦੇ ਵਿੱਚ ਸਿੱਟੇ ਵਜੋਂ ਕਿਹਾ ਜਾ ਸਕਦਾ ਹੈ ਕਿ ਅਗਰਾ ਦੁਆਰਾ ਰਚਿਤ ਹਕੀਕਤ ਰਾਏ ਦੀ ਜੋ ਵਾਰ ਹੈ, ਇੱਕੋ ਇੱਕ ਰਚਨਾ ਉਪਲਬਧ ਹੋਣ ਸਦਕਾ ਪੰਜਾਬੀ ਵਾਰ ਸਾਹਿਤ ਦੇ ਵਿੱਚ ਨਿਵੇਕਲਾ ਸਥਾਨ ਰੱਖਦੀ ਰੱਖਦੀ ਹੈ, ਕਿਉਂਕਿ ਅਗਰਾ ਨੇ ਹੀ ਹਕੀਕਤ ਰਾਏ ਦੀ ਵਾਰ ਲਿਖੀ ਹੈ ਔਰ ਇਹੀ ਇੱਕ ਇੱਕੋ ਇੱਕ ਵਾਰ ਪੰਜਾਬੀ ਸਾਹਿਤ ਦੇ ਵਿੱਚ ਅਗਰਾ ਦੁਆਰਾ ਲਿਖੀ ਹੋਈ ਮਿਲਦੀ ਹੈ। ਉਮੀਦ ਹੈ ਅਗਰਾ ਦੇ ਜੀਵਨ ਅਤੇ ਰਚਨਾ ਪ੍ਰਕਿਰਿਆ ਬਾਰੇ ਕੀਤੀ ਗਈ ਇਹ ਚਰਚਾ ਜੋ ਹੈ ਵਿਦਿਆਰਥੀਆਂ ਦੇ ਲਈ ਇਮਤਿਹਾਨੀ ਨਜ਼ਰੀਏ ਤੋਂ ਕਾਫੀ ਸਹਾਇਕ ਸਿੱਧ ਹੋਵੇਗੀ। ਸੋ ਜੁੜੇ ਰਹਿਣਾ ਇਸ ਚੈਨਲ ਦੇ ਨਾਲ ਅਤੇ ਆਪਣੇ ਹੋਰ ਵਿਦਿਆਰਥੀ ਸਾਥੀਆਂ ਦੇ ਨਾਲ ਵੀ ਸਾਂਝਾ ਕਰਦੇ ਰਿਹਾ ਕਰੋ, ਤਾਂ ਜੋ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਇਸ ਚੈਨਲ ਦੇ ਨਾਲ ਜੋੜ ਕੇ ਉਹਨਾਂ ਦੀ ਪੜ੍ਹਾਈ ਦੇ ਵਿੱਚ ਤੁਹਾਡਾ ਯੋਗਦਾਨ ਸ਼ਾਮਿਲ ਹੋ ਸਕੇ। ਮਿਲਾਂਗੇ ਅਗਲੀ ਲੈਕਚਰ ਲੜੀ ਲੈ ਕੇ, ਤਦ ਤੱਕ ਇਜਾਜ਼ਤ, ਧੰਨਵਾਦ।